ਅੰਤਰਰਾਜੀ ਚੋਰ ਗਰੋ ਦੇਸ਼ੇ ਮੈਂਬਰ ਪੁਲਿਸ ਵੱਲੋਂ ਕਾਬੂ ਕਾਬੂ ਕੀਤੇ ਗਏ ਦੋਸ਼ੀਆਂ ਕੋਲੋਂ ਦੋ ਬੋਲੈਰੋ ਗੱਡੀਆਂ, ਏਸੀ ਅਤੇ ਸੋਨੇ-ਚਾਂਦੀ ਦੇ ਗਹਿਣੇ ਕੀਤੇ ਗਏ ਬਰਾਮਦ। ਜ਼ਿਲ੍ਹਾ ਪੁਲਿਸ ਅਧਿਕਾਰੀਆਂ ਦੇ ਨਿਰਦੇਸ਼ਾਂ ਤੇ ਵਿਕਰਮਜੀਤ ਸਿੰਘ ਬਰਾੜ, ਪੀਪੀਐਸ ਡੀਐਸਪੀ ਸਬ-ਡਿਵੀਜ਼ਨ ਡੇਰਾ ਬੱਸੀ ਨੇ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰ ਗਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਾਬੂ ਕੀਤੇ ਗਏ ਦੋਸ਼ੀਆਂ ਕੋਲੋਂ ਦੋ ਬੋਲੈਰੋ ਗੱਡੀਆਂ, 7 ਸਪਲੀਟ ਏਸੀ, 3 ਸੋਨੇ ਦੇ ਹਾਰ, 4 ਅੰਗੂਠੀਆਂ, ਇੱਕ ਜੋੜਾ ਕੰਨਾਂ ਦੀਆਂ ਬਾੜੀ 545 ਗ੍ਰਾਮ ਚਾਂਦੀ ਦੇ ਗਹਿਣੇ 41 ਹਥਿਆਰ ਕੱਪੜੇ ਅਤੇ 72 ਔਤਾਂ ਦੇ ਸੂਟ ਅਤੇ ਹਥਿਆਰ ਬਰਾਮਦ ਕੀਤੇ ਗਏ ਹਨ ਜੋ ਇਨਾ ਗਿਰੋਹਾਂ ਦੁਆਰਾ ਘਟਨਾਵਾਂ ਲਈ ਵਰਤੇ ਗਏ ਸਨ ਅੱਗੇ ਹੋਰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਾਬੂ ਕੀਤੇ ਗਏ ਦੋਸ਼ੀਆਂ ਨੇ ਐਸਐਸ ਨਗਰ ਵਿੱਚ 5 ਚੋਰੀ ਦੀਆਂ ਘਟਨਾਵਾਂ ਅਤੇ ਹੋਰ ਜ਼ਿਲ੍ਹਿਆਂ ਵਿੱਚ 3 ਘਟਨਾਵਾਂ ਨੂੰ ਕਬੂਲ ਲਿਆ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਅਤੇ ਮਨੀਸ਼ ਕਮਾਤ ਦੀ ਵਿਸ਼ੇਸ਼ ਰਿਪੋਰਟ ਮਾਰੇ ਮਾਰੇ ਅੰਸਰਾ ਖਿਲਾਫ ਵਿੱਢੀ ਹੋਈ ਜਿਹੜੀ ਮੁਹਿੰਮ ਤੇ ਇੱਕ ਪਹਾਲੀ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਸ ਦੇ ਚੈੱਕ ਇਹਨਾਂ ਨੇ ਇੱਕ ਗੈਂ ਜਿਹੜੇ 2 ਤੋਂ 3 ਗੈਂ ਫੜੇ ਨੇ ਜਿਨ੍ਹਾਂ ਦੇ ਕੋਲ ਕਾਫੀ ਵੱਡੀ ਰਿਕਵਰੀ ਹੋਈ ਹੈ ਇਹ ਡੀਐਸਪੀ ਡੀਐਸਪੀ ਡੇਰਾਬਸੀ ਦੀ ਵਾਈ ਹੇਟ ਐਂਟੀ ਡਰਗੋਟਿਕ ਸੈੱਲ ਅਤੇ ਡੇਰਾਬਸੀ ਪੁਲਿਸ ਨੇ ਇੱਕ 6 ਬੰਦਿਆਂ ਨੂੰ ਕਾਬੂ ਕੀਤਾ ਜਿਦੇ ਵਿੱਚ ਕੀ ਅਲੱਗ-ਅਲੱਗ ਪਰਚੇ ਦਰਜ ਸੀਗੇ ਜਿਵੇਂ ਕਿ ਪੁਗੰਧਵਾ ਨੰਬਰ 99 ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ ਜਿਹਦੇ ਚ ਕਾਫੀ ਇੱਕ ਘਰ ਤੋਂ ਹਰਦੇਵ ਨਗਰ ਤੋਂ ਗਹਿਣੇ ਚੋਰੀ ਹੋਏ ਸੀਗੇ ਮੁਕੱਦਮਾ ਨੰਬਰ 125 ਜਿਹਦੇ ਉਹ ਵੀ ਲਾਂਡੂ ਦਰਜ ਹੈ ਜਿਹਦੇ ਵਿੱਚ ਵੀ ਆਪਣਾ ਇੱਕ ਸ਼ੋਰੂਮ ਸੀ ਕੱਪੜਾ ਦਾ ਉਹਦੇ ਚੋਂ ਕਾਫੀ ਜ਼ਿਆਦਾ ਲੇਡੀ ਸੂਟ ਮਹਿੰਗੇ ਤੇਰ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟ ਉਹ ਚੋਰੀ ਹੋਏ ਸੀਗੇ ਇੱਕ ਮੁਕੱਦਮਾ ਨੰਬਰ 126 ਲਾਂਡੂ ਦਰਜ ਸੀਗਾ ਜਿਹਦੇ ਵਿੱਚ ਵੀ ਹਾਂ ਉਹਦੇ ਵੀ ਨਾਰਮਲ ਚੋਰੀ ਹੋਈ ਸੀ ਬਟ ਉਹਨਾਂ ਦੇ ਚੋਰਾਂ ਨੇ ਹੋਰ ਕਈ ਜਗ੍ਹਾ ਚੋਰੀ ਕੀਤੀ ਸੀਗਾ ਇਹਨਾਂ ਤਿੰਨਾਂ ਇਹ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਂਡੂ ਪੁਲਿਸ ਦੇ ਲਾਂਡੂ ਨੂੰ ਥਾਣੇ ਦੇ ਇੰਚਾਰਜ ਨੇ ਵਧੀਆ ਮੀਤ ਕਰਦੇ ਹੋਏ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮੁਕਤਮਰ ਨੰਬਰ 91 ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਦੇ ਵਿੱਚ ਸੁਮਿਤ ਕੁਮਾਰ, ਨikhil ਕੁਮਾਰ ਤੇ ਕਰਨ ਪੋਲਾ ਇਹ ਤਿੰਨੇ ਹੀ ਬਾਲੇ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ ਕਈ ਜੋੜੇ ਆਪਣੇ ਵਾਲੀਆਂ ਦੇ 545 ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ ਇੱਥੇ ਵੀ ਦੱਸਣੀ ਹੋ ਗਿਆ ਵੀ ਇਹ ਮੁਕਤਮਰ ਨੰਬਰ 91 ਦੇ ਜਿਹੜੇ ਤਿੰਨੋਂ ਦੋਸ਼ੀ ਨੇ ਇਹ ਹੋਰ ਵੀ ਕਈ ਮਾਮਲਿਆਂ 'ਚ ਵਾਂਟਡ ਨੇ ਜਿਵੇਂ ਕਿ ਇਹਨਾਂ ਨੇ ਥਾਲਾ ਮੋਰਿੰਡਾ ਦੇ ਵਿੱਚ ਸੱਤੋ ਹੀ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ ਜਿਹਦੇ 'ਚ ਇਹ ਵਾਂਟਡ ਨੇ ਦੂਸਰਾ ਮਾਮਲਾ ਜਿਹੜਾ 125 ਨੰਬਰ ਮਾਮਲਾ ਨੇੜਾ ਲਾਲੂੜਾ ਦਾ ਸੇਮ ਹੀ ਮਾਮਲਾ ਹੈ ਉਹਦੇ ਵਿੱਚ ਮਨਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਸਨੇ ਵੀ ਜਿਹੜਾ ਸੀਗਾ ਕੱਪੜਿਆਂ ਦਾ ਜਿਹੜੀ ਦੁਕਾਨ ਸੀਗੀ ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ ਇਹ ਤੋਂ ਸਾਰਾ ਸਾਰਾ ਸਮਾਨ ਜੋ ਕਿ ਲੇਡੀਜ਼ ਸੂਟ ਸੀਗੇ ਪੱਤਰ ਦੇ ਕਰੀਬ 40 ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟ ਸੂਟ ਦੇ ਤੇ ਇੱਕ ਬਲੈਕ ਰੰਗ ਦੀ ਜਿਹੜੀ ਕਿ ਇਹਨਾਂ ਜਾਲੀ ਨੰਬਰ ਸੀਗਾ ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ ਸ਼ਿਮਲਾਪੁਰੇ ਤੋਂ ਉਹ ਬ੍ਰਾਂਡ ਹੋਈ ਗਿਆ। ਇਹਦਾ ਸਾਡੇ ਲੁਧਿਆਣੇ ਦਾ ਮਕਦਮਾ ਵੀ ਫ੍ਰੇਸ ਹੋਇਆ ਹੈ। ਤੀਸਰਾ ਮਕਦਮਾ ਜਿਹੜਾ ਅਰੀ 126 ਨੰਬਰ ਐਫ ਆਈ ਆਰ ਹੈ ਇਹ ਸਾਡੀ ਲਾਲੜੂ ਦੀ ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੁਜੀਤ ਸਿੰਘ ਤੇ ਜਸਵਿੰਦਰ ਸਿੰਘ। ਸੁਜੀਤ ਸਿੰਘ ਬਾਲੇਦਿਆਨ ਵਾਲਾ ਹੈ ਤੇ ਜਸਵਿੰਦਰ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦੇ ਚ ਇਹਨਾਂ ਨੇ ਇਹਨਾਂ ਤੋਂ ਜਿਹੜੀ ਮੇਨ ਬ੍ਰਾਂਧ ਕੀ ਹੋਈ ਹੈ ਸਾਡੇ ਮੁਬਾਰਕਪੁਰ 6ਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਚ ਕਿ ਸੱਤ ਸਪਲਿਟ ਏਸੀ ਦੀ ਦੁਕਾਨ ਤੇ ਕਾਫੀ ਵੱਡੀ ਚੋਰੀ ਹੋਈ ਸੀਗੀ ਸੋ ਇਸ ਚੋਰੀ ਵਿੱਚ ਜਿਹੜਾ ਸੁਜੀਤ ਸਿੰਘ ਅਤੇ ਦਸ਼ਵਿੰਦਰ ਸਿੰਘ ਕੋਲੋਂ ਬੁਲੈਰੋ ਗੱਡੀ ਜਿਹੜੀ ਕਿ ਪਿਕਅਪ ਸੀਗੀ ਸੱਤ ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਹੈ ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਬਹੁਤ ਵਧੀਆ ਕੰਮ